ਵਾਕਿਆ ਜੀ ਸਾਡੇ ਕੋਟਲਾ ਗੋਂਪੁਰ ਤੋਂ ਸੀਗੇ ਭਾਜੀ ਹੁਣੀ, ਤੇ ਆਪਣੀ ਸਾਈਡ ਜਾ ਰਹੇ ਸੀਗੇ ਤੇ ਇਹਨਾਂ ਦਾ ਐਕਸੀਡੈਂਟ ਹੋ ਗਿਆ ਜਿਮ ਦੇ ਕੋਲ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਕਿਹੜੀ ਇਹ ਕਿਹੜੀ ਜਿਮ ਤੇ ਕਿੱਥੇ ਜੀ?
ਇਹ ਆਪਣੇ ਜਿੱਥੇ ਕਿ ਨੂੰ ਆ ਬੰਦਾ ਸਾਈਂ ਬਾਬਾ ਪਾਵਰ ਹਾਊਸ ਤੇ,
ਇਹ ਜਿਹੜੀ ਉਹ ਅ, ਆਦਮਬਾਗ ਵਾਲੀ ਲਿੰਕ ਰੋਡ ਜੀ?
ਹਾਂਜੀ, ਆਦਮ ਵਾਲੇ ਨਹਿਰ ਦੇ ਅ- ਅਗਲੇ ਬੰਨੇ।
ਅੱਛਾ ਜੀ, ਅੱਛਾ ਜੀ। ਇਹ ਥਾਣਾ ਕਿਹੜਾ ਪੈਂਦਾ ਜੀ?
ਤੇ ਉਹ ਥਾਣਾ ਛਤਰ ਜੀ, ਛਤਰ ਥਾਣਾ ਜੀ।
ਸਦਰ ਥਾਣਾ। ਠੀਕ ਹੈ ਜੀ।
ਤੇ ਸਾਢੇ ਦਸ ਵਜੇ ਤੋਂ ਬਾਅਦ ਆਪਾਂ ਫੋਨ ਕਰਨੇ ਸ਼ੁਰੂ ਕਰਦੇ, ਹਜੇ ਤੱਕ ਕੋਈ ਪੁਲਿਸ ਵਾਲਾ ਨਹੀਂ ਇੱਥੇ ਪਹੁੰਚਿਆ ਜੀ।
ਅੱਛਾ ਜੀ। ਇਹ ਕਿੰਨੇ ਕੁ ਵਜੇ ਐਕਸੀਡੈਂਟ ਹੋਇਆ ਜੀ?
ਹਾਂਜੀ, ਇਹ ਸਾਢੇ ਦਸ ਪੌਣੇ ਗਿਆਰਾਂ ਦੇ ਵਜੇ ਵਿੱਚ ਵਿੱਚ।
ਅੱਛਾ ਜੀ। ਤੁਹਾਨੂੰ ਕੋ ਉਹਦੇ ਫੋਨ ਆ ਗਿਆ ਸੀਗਾ ਜੀ?
ਮੈਨੂੰ ਆਹ ਮੁੰਡੇ ਸੀ ਸਾਡੇ ਪਿੰਡ ਦੇ ਜਾਂਦੇ ਉੱਧਰ, ਮੈਨੂੰ ਉਸ ਵੇਲੇ ਫੋਨ ਆਇਆ ਤੇ ਜਦੋਂ ਇਹਨਾਂ ਨੂੰ ਚੱਕ ਕੇ ਇੱਧਰ ਲੈ ਆਏ ਸੀਗੇ, ਬਚਾਉਣ ਦੀ ਕੋਸ਼ਿਸ਼ ਕੀਤੀ ਕਿ ਚੱਲ ਬਚ ਹੀ ਜਾਵੇ, ਤੇ ਮੈਂ ਫਿਰ ਮੌਕੇ ਤੇ ਇੱਥੇ ਪਹੁੰਚ ਗਿਆ ਤੇ ਕਾਫੀ ਟਾਈਮ ਤੋਂ ਮੈਂ ਵੀ ਇੱਥੇ ਖੜਿਆ ਹੋਇਆ, ਆਪਣੇ ਫੋਨ ਤੇ ਫੋਨ ਲਾਇਆ, ਹਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ ਜੀ।
ਅੱਛਾ ਜੀ, ਅੱਛਾ ਜੀ। ਜੀ ਜੀ ਜੀ। ਇਹ ਥਾਣਾ ਸਦਰ ਪੈਂਦਾ ਜੀ?
ਥਾਣਾ ਛਤਰ ਜੀ, ਚੰਡੀਗੜ੍ਹ ਜਿਹੜਾ ਇੱਕ ਸੌ ਬਾਰਾਂ ਦੇ ਫੋਨ ਕੀਤਾ ਸੀ, ਉਹ ਆ ਗਏ ਆ ਬੰਦੇ, ਤੇ ਆਪਣੇ ਜਿਹੜੇ ਛਤਰ ਵਾਲੇ ਆ ਉਹ ਨਹੀਂ ਆਏ।
ਅੱਛਾ ਜੀ। ਸਦਰ ਵਾਲੇ ਨੇ, ਠੀਕ ਹੈ ਜੀ। ਤੇ ਮੁੰਡੇ ਦਾ ਨਾਮ ਕੀ ਸੀਗਾ ਜੀ ਜਿਹਦੀ ਮੌਤ ਹੋਈ ਹੈ?
ਇਹਦਾ ਬਲਵ- ਅ, ਬਲਵੀਰ ਸਿੰਘ, ਬਲਵੀਰ ਸਿੰਘ ਜੀ।
ਕਿੰਨੀ ਕੁ ਉਮਰ ਸੀਗੀ ਜਿਹਦੀ?
ਇਹ ਚਾਲੀ ਕੁ ਸਾਲ ਤਕਰੀਬਨ।
ਤੇ ਕੀ ਕੰਮ ਕਰਦੇ ਸੀਗੇ ਇਹ?
ਇਹ ਬਸ ਮਿਹਨਤ ਮਜ਼ਦੂਰੀ, ਡੰਗੋ ਡੰਗੀ ਖਾਣ ਵਾਲੇ ਵਿਚਾਰੇ, ਤੇ ਮਾੜਾ ਮੋਟਾ ਦਿਹਾੜੀ ਕਿਤੇ ਲਾ ਕੇ ਕਰ ਲਈ ਤੇ ਬਸ ਬਹੁਤ ਮੁ- ਮੁਸ਼ਕਲ ਨਾਲ ਗੁਜ਼ਾਰਾ ਹੀ ਹੁੰਦਾ ਇਹਨਾਂ ਦਾ।
ਵੈਲਡਿੰਗ ਅੱਛਾ ਜੀ। ਤੇ ਅਹ, ਅੱਛਾ ਜੀ। ਤੇ ਪਰਿਵਾਰ ਚ ਹੁਣ ਪਿੱਛੇ ਕੌਣ ਕੌਣ ਇਹਨਾਂ ਦੇ ਜੀ?
ਪਰਿਵਾਰ 'ਚ ਆ ਛੋਟੀ ਜਿਹੀ ਇੱਕ ਗੁੜੀਆ ਆ ਵਿਚਾਰੀ ਤੇ ਆਹ ਮੁੰਡਾ ਆ ਛੋਟਾ ਜਿਹਾ।
ਅੱਛਾ ਜੀ, ਠੀਕ ਹੈ ਜੀ। ਯਾਨੀ ਕਮਾਉਣ ਵਾਲੇ ਇਕੱਲੇ ਹੀ ਸੀਗੇ ਇਹ?
ਕਮਾਉਣ ਵਾਲੇ ਇਕੱਲੇ ਸੀ ਤੇ ਮਾੜਾ ਮੋਟਾ ਜਾਂਦੇ ਸੀਗੇ, ਚਲੋ ਰਹਿੰਦੇ ਉਹ ਕਿਰਾਏ ਤੇ ਆ ਉੱਥੇ।
ਅੱਛਾ ਜੀ,
ਤੇ ਬਹੁਤ ਪਰਿਵਾਰ ਦੀ ਗਰੀਬੀ ਦੇ ਵਿੱਚ ਮਤਲਬ ਗੁਜ਼ਰਿਆ, ਬਹੁਤ ਬੁਰਾ ਹਾਲ ਹੈ ਇਹਨਾਂ ਦਾ।
ਠੀਕ ਹੈ ਜੀ। ਤੇ ਹੁਣ ਅ, ਪਿੰਡ ਵਾਲੇ ਇੱਥੇ ਹਸਪੀਟਲ ਆਏ ਸਾਰੇ?
ਤੇ ਪਿੰਡ ਵਾਲੇ ਸਾਰੇ ਹਸਪੀਟਲ ਆਏ, ਕੁਝ ਉੱਧਰ ਬੈਠੇ ਆ ਜੀ, ਹਾਈ ਫੋਨ ਫੋਨ ਕਰੀ ਜਾਂਦੇ ਪਏ ਤੇ ਕੋਈ ਹਜੇ ਮੌਕੇ ਤੇ ਪਹੁੰਚ ਨਹੀਂ ਰਹੇ।
ਅੱਛ- ਹੁਣ ਕਿੰਨਾ ਕੁ ਸਮਾਂ ਹੋ ਗਿਆ ਫੋਨ ਕੀਤੇ ਨੂੰ, ਕੋਈ ਨਹੀਂ ਆਇਆ ਥਾਣਾ ਸਦਰ ਤੋਂ?
ਇਹ ਜੀ ਗਿਆਰਾਂ ਵਜੇ ਤੋਂ ਕਰੀ ਕਰੀ ਜਾ ਰਿਹਾ, ਹੁਣ ਫਿਰ ਦੁਬਾਰਾ ਕੀਤਾ ਆ।
ਹੁਣ ਕਿ- ਕਿੰਨਾ ਸਮਾਂ ਹੋ ਗਿਆ ਜੀ ਹੁਣ?
ਹੁਣ ਹੁਣ ਅੱਧਾ ਘੰਟਾ ਹੋ ਗਿਆ ਜੀ, ਜਦੋਂ ਜਦੋਂ ਦੁਬਾਰਾ ਦੁਬਾਰਾ ਫਿਰ ਅੱਧਾ ਘੰਟਾ ਹੋ ਗਿਆ, ਫਿਰ ਨਹੀਂ ਆਏ।
ਅੱਛਾ ਜੀ।
ਮੈਨੂੰ ਖੁਦ ਨੂੰ ਅੱਧਾ ਘੰਟਾ ਹੋ ਗਿਆ ਜੀ, ਮੈਂ ਖੁਦ ਕੀਤਾ।
ਗਿਆਰਾਂ ਵਜੇ ਤੁਸੀਂ ਫੋਨ ਕੀਤਾ ਸੀ, ਇੱਕ ਵੱਜ ਗਿਆ ਨਾ?
ਇੱਕ ਵੱਜ ਗਿਆ ਜੀ, ਹਾਂਜੀ।
ਠੀਕ ਹੈ ਜੀ। ਦੋ ਤਿੰਨ ਘੰਟੇ ਹੋ ਗਏ, ਨਹੀਂ ਕੋਈ ਆਇਆ।
ਨਹੀਂ ਕੋਈ ਆਇਆ ਜੀ।
ਠੀਕ ਹੈ ਜੀ। ਤੇ ਅ, ਇਹ ਜਿਹੜੇ ਸੀਗੇ ਅ, ਪੱਕੇ ਵਸਨੀਕ ਸੀਗੇ ਪਿੰਡ 'ਚ ਜਾਂ ਅ, ਕਿਰਾਏ ਵਗੈਰਾ ਤੇ ਰਹਿੰਦੇ ਸੀ? ਪਤਾ ਲੱਗਾ ਵੀ ਸ਼ਾਇਦ ਰੈਂਟ ਰੂਟ ਤੇ ਰਹਿੰਦੇ ਸੀ।
ਰੈਂਟ ਤੇ ਰਹਿੰਦੇ ਸੀਗੇ ਜੀ। ਵੈਸੇ ਵੋਟ ਵਗੈਰਾ ਬਣੀ ਹੈ ਇਹਨਾਂ ਦੀ ਇੱਥੇ? ਕਿਰਾਏ ਵੋਟ ਵਗੈਰਾ ਬਣੀ ਹੈ ਵੈਸੇ, ਕ- ਪੱਕੇ ਹੀ ਪਿੰਡ ਸੀਗਾ, ਲੈਣਾ ਸੀਗਾ। ਹੁਣ ਮਾੜਾ ਮੋਟਾ ਕਿਤੇ ਕਹਿੰਦੇ ਸੀ ਅਸੀਂ ਪੰਚਾਇਤ ਦਾ ਕੋਈ ਕਿਤੇ ਮਾੜਾ ਮੋਟਾ ਬਣਾ ਕੇ ਦੇਵਾਂਗੇ ਇਹਨਾਂ ਨੂੰ।
ਅੱਛਾ
ਤੇ ਮਤਲਬ ਇਹ ਇਦਾਂ ਦੀ ਹਾਲਤ ਸੀ ਇਸ ਪਰਿਵਾਰ ਦੀ ਕਿ ਇਹ ਖੁਦ ਬਣਾ ਨਹੀਂ ਸਕਦੇ ਸੀ।
ਅੱਛਾ, ਕੋਟਲਾ ਗੌਂਸਪੁਰ ਦੇ ਵਿੱਚ ਹੀ।
ਬਹੁਤ ਮਤਲਬ ਘਰ ਦਾ ਖ- ਗੁਜ਼ਾਰਾ ਹੀ ਮੁਸ਼- ਮੁਸ਼ਕਲ ਚੱਲਦਾ ਸੌਦੇ ਪਾਣੀ ਦਾ।
ਘਰ ਵਾਲੇ।
ਅੱਛਾ, ਤੁਹਾਡੇ ਅ, ਜੀਵਨ ਸਾਥੀ ਸੀਗੇ ਜੀ।
ਹਾਂਜੀ।
ਇਹ ਕੀ ਨਾਮ ਸੀ, ਕਿੰਨੀ ਕੁ ਉਮਰ ਸੀਗੀ ਇਹਨਾਂ ਦੀ?
ਹਾਂਜੀ, ਹੋ ਗਈ ਆਪਣੀ ਪੈਂਤੀ ਕੁ ਸਾਲ ਆ।
ਪੈਂਤੀ ਚਾਲੀ ਸਾਲ ਹੈ ਨਾ?
ਹਾਂ- ਹਾਂਜੀ ਹਾਂਜੀ।
ਠੀਕ ਹੈ ਜੀ। ਕੀ ਕੰਮ ਕਰਦੇ ਸੀ ਭੈਣ ਜੀ?
ਕੰਮ ਆ ਦਿਹਾੜੀ ਆ ਬਸ ਬਿਲਡਿੰਗ ਦਾ। ਹਾਂਜੀ।
ਅੱਛਾ ਜੀ। ਤੁਹਾਨੂੰ ਕਿ- ਕਿੰਨੇ ਵਜੇ ਪਤਾ ਲੱਗਾ ਜੀ ਹਾਦਸੇ ਦਾ?
ਹਾਂਜੀ, ਇਹ ਮੈਨੂੰ ਸਾਢੇ ਕੁ ਦਸ ਵਜੇ ਨਾ, ਹਾਂਜੀ, ਗੁੜੀਆਂ ਨੇ ਫੋਨ ਕੀਤਾ ਮੈਨੂੰ।
ਅੱਛਾ ਜੀ।
ਹਾਂਜੀ।
ਤੇ ਪਰਿਵਾਰ 'ਚ ਹੁਣ ਉਹਦੇ ਪਿੱਛੇ ਪਿੱਛੇ ਕੌਣ ਰਹਿ ਗਿਆ ਹੈਗਾ ਜੀ?
ਬਸ ਇੱਕ ਬੇਟਾ, ਇੱਕ ਬੇਟੀ, ਬਸ ਮੈਂ ਹੀ ਤੇ।
ਅੱਛਾ ਜੀ। ਕਮਾਉਣ ਵਾਲੇ ਇਕੱਲੇ ਹੀ ਸੀਗੇ ਭਾਜੀ?
ਹਾਂਜੀ, ਇਕੱਲੇ। ਕਾਕਾ ਛੋਟਾ ਸੀ, ਹੁਣ ਲੱਗਾ ਸੀ।
ਠੀਕ ਹੈ ਜੀ।
ਹਾਂਜੀ, ਦਿਹਾੜੀ ਦਿਹੂੜੀ ਉਹ ਵੀ ਜਾਂਦਾ ਸੀ।
ਤੁਹਾਨੂੰ ਥਾਣਿਓਂ ਫੋਨ ਆਇਆ ਸੀ ਜਾਂ ਰਾਹਗੀਰਾਂ ਨੇ ਜਾਂ ਕਿੱਦਾਂ ਜੀ, ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਇਹ ਗੁੜੀਆਂ ਨੂੰ ਸੀ ਆਇਆ ਫੋਨ, ਇਹਨਾਂ ਨੂੰ ਪਤਾ ਹੈ, ਮੈਨੂੰ ਤਾਂ ਮੈਂ ਘਰ ਸੀ। ਇਹਨਾਂ ਨੂੰ ਕਿਸੇ ਨੇ ਇੱਥੋਂ ਹੀ ਕੀਤਾ ਹਸਪਤਾਲੋਂ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ, ਤੇ ਹੁਣ ਕਿੰਨੀ ਦੇਰ ਹੋ ਗਈ ਤੁਸੀਂ ਇੱਥੇ ਆਏ ਪਏ ਆ, ਕੋਈ ਆਇਆ ਕੋਈ ਥਾਣੇ ਤੋਂ ਕੋਈ?
ਕੋਈ ਨਹੀਂ ਭਾਜੀ ਆਇਆ ਹੈਗਾ, ਬਸ
ਸਾਢੇ ਦਸ ਵਜੇ ਦੇ ਆਏ ਹੋ ਜੀ, ਇੱਕ ਵੱਜ ਚੱਲਾ ਦੇਖ ਲਓ।
ਕੋਈ ਵੀ ਨਹੀਂ ਆਇਆ ਹੈ।
ਹੁਣ ਪੂਰਾ ਇੱਕ ਵੱਜ ਗਿਆ, ਕੋਈ ਕਾਰਵਾਈ, ਕੋਈ ਕਾਨੂੰਨੀ ਕਾਰਵਾਈ ਕੁਛ ਨਹੀਂ ਹੋ ਰਹੀ ਹੈਗੀ।
ਅੱਛਾ ਜੀ, ਕਿੰਨੇ ਵਜੇ ਆ ਗਏ ਸੀ ਤੁਸੀਂ, ਤੁਹਾਨੂੰ ਪਤਾ ਲੱਗ ਗਿਆ ਸੀ ਕਿੰਨੇ ਵਜੇ ਭੈਣ ਜੀ?
ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਆ ਗਏ ਸੀ ਜੀ ਇੱਥੇ।
ਅੱਛਾ, ਸਾਢੇ ਦਸ ਗਿਆਰਾਂ ਵਜੇ ਪਤਾ ਲੱਗਾ ਸੀ। ਥਾਣਾ ਕਿਹੜਾ ਲੱਗਦਾ ਜੀ?
ਹਾਂਜੀ ਹਾਂਜੀ, ਹਾਂ, ਸਦਰ ਥਾਣਾ ਲੱਗਦਾ ਜੀ।
ਥਾਣਾ ਤੇ ਕੋਈ ਆਇਆ ਉੱਥੋਂ ਹਾਲੇ ਤੱਕ?
ਨਹੀਂ ਸਰ, ਹਜੇ ਕੋਈ ਕਾਰਵਾਈ, ਕੋਈ ਇਨਕੁਆਰੀ ਨਹੀਂ ਹੋ ਰਹੀ ਹਜੇ।
ਠੀਕ ਹੈ ਜੀ।
ਹਾਂਜੀ।
ਤੇ ਅ, ਭੈਣ ਜੀ ਕੀ ਮੰਗ ਕਰਦੇ, ਕੀ ਅਪੀਲ ਕੋਈ ਪ੍ਰਸ਼ਾਸਨ ਤੋਂ, ਜਿੱਦਾਂ ਮੈਂ ਪਤਾ ਲੱਗਾ ਵੀ ਟਰੱਕ ਨੇ ਸਾਈਡ ਮਾਰੀ ਜਾਂ ਕਿੱਦਾਂ?
ਪੂਰਾ ਇਨਸਾਫ ਮਿਲਿਆ ਜਾਵੇ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਹੂੰ
ਗਰੀਬ ਵਿਚਾਰੀ ਕੀ ਕਰੂਗੀ? ਉਹਨਾਂ ਦਾ ਜੀਵਨ ਸਾਥੀ ਡੈਥ ਹੋ ਗਈ ਆ, ਬੁੜੀਆ ਹੈ ਵੀ, ਕੌਣ ਕੌਣ
ਮੇਰਾ ਤਾਂ ਕੋਈ ਹੈ ਵੀ
ਹੂੰ
ਦੇਖੂਗਾ ਉਹਨਾਂ ਨੂੰ? ਬੱਚਾ ਛੋਟਾ ਆ।
ਹੂੰ
ਉਹ ਇਸ ਟਾਈਮ ਦਸਵੀਂ ਸਾਲ।
ਇਨਸਾਫ ਮਿਲਣਾ ਚਾਹੀਦਾ, ਮਿਲ ਕੇ ਉਹਨੂੰ ਮਤਲਬ ਕਿ ਸਜ਼ਾ ਦਿੱਤੀ ਜਾਵੇ ਪੂਰੀ, ਬਾਕੀ ਬੱਚਿਆਂ ਦਾ ਇਨਸਾਫ ਦਿੱਤਾ ਜਾਵੇ ਉਹਨਾਂ ਨਾਲੋਂ।
ਹੂੰ ਹੂੰ
ਪ੍ਰਸ਼ਾਸਨ ਤੋਂ ਜੋ ਵੀ ਹੋ ਸਕਦਾ ਮਿਲਣਾ ਚਾਹੀਦਾ।
ਹੂੰ
ਮਤਲਬ ਕਿ ਜਿਹਨੇ ਮਤਲਬ ਡੈਥ ਕੀਤੀ, ਉਹਨਾਂ ਨੂੰ ਪੂਰੀ ਸਜ਼ਾ ਦਿੱਤੀ ਜਾਵੇ, ਬਲਕਿ ਫਾਂਸੀ ਤੇ ਚਾੜਿਆ ਜਾਵੇ ਉਹਨਾਂ ਵੀ। ਅਸੀਂ ਤਾਂ ਇਹੀ ਮੰਗ ਕਰਦੇ ਆ ਜਿਹਨੇ ਸਾਡਾ ਬੰਦਾ ਮਾਰਿਆ।
ਤੇ ਮੈਂ ਪਿੱਛੇ ਸੀਗਾ, ਟ- ਟਰਾਲੇ ਦੇ ਪਿੱਛੇ ਸੀਗਾ।
ਅੱਛਾ ਜੀ।
ਪਹਿਲਾਂ ਤਾਂ ਟਰਾਲੀ ਦੇ ਵਿੱਚ ਮਾਰਨ ਲੱਗਾ ਸੀਗਾ, ਫਿਰ ਹਾਂ, ਟਰਾਲੀ ਦੇ ਵਿੱਚ ਮਾਰਨ ਲੱਗਾ ਸੀ।
ਟਰਾਲੇ ਵਾਲਾ ਜੀ? ਟਰਾਲਾ ਕਿਹੜਾ ਸੀ, ਕੋਈ ਰੇਤਾ ਵਾਲਾ ਸੀ, ਕਿੱਦਾਂ ਸੀ?
ਰੇਤਾ ਵਾਲਾ, ਰੇਤਾ ਵਾਲਾ ਟਰਾਲਾ, ਮੈਨਿੰਗ ਵਾਲਾ ਟਰਾਲਾ ਸੀਗਾ।
ਅੱਛਾ, ਮਾਈਨਿੰਗ ਵਾਲਾ ਟਰਾਲਾ ਸੀਗਾ।
ਮੁੰਡਾ ਹਲਕੀ ਉਮਰ ਦਾ ਸੀ, ਅਠਾਰਾਂ ਉੱਨੀ ਸਾਲ ਦਾ ਸੀ ਮੇਰੇ ਖਿਆਲ ਨਾਲ।
ਅੱਛਾ, ਜਿਹੜਾ ਚਲਾ ਰਿਹਾ ਸੀ?
ਹਾਂਜੀ।
ਅੱਛਾ ਜੀ।
ਤੇ ਜਦੋਂ ਟਰਾਲੀ ਦੇ ਵਿੱਚ ਮਾਰਨ ਲੱਗਾ, ਟਰਾਲੀ ਵਾਲੇ ਬਚਾਅ ਹੋ ਗਿਆ ਉੱਥੇ।
ਅੱਛਾ ਜੀ।
ਟਰਾਲੀ ਵਾਲੇ ਨੇ ਰੋਕ ਕੇ ਗਿਆ, ਕਹਿੰਦਾ ਕਾਕਾ ਹੌਲੀ ਚਲਾ ਜਾਂ ਦੇਖ ਕੇ ਚਲਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਉਹ ਇੱਧਰ ਨੂੰ ਗਿਆ, ਹੱਸਣ ਜਿਹਾ ਲੱਗ ਪਿਆ। ਮੈਂ ਉਹ ਸ਼ੀਸ਼ੇ 'ਚ, ਬੈਕ ਸ਼ੀਸ਼ੇ 'ਚ ਦੇਖਿਆ, ਸਮਾਈਲ ਜਿਹੀ ਕੀਤੀ ਉਹਨੇ। ਉਸ ਤੋਂ ਬਾਅਦ ਇੰਨੀ ਫਾਸਟ ਗਿਆ ਨਾ ਉਹ, ਮੇਰੇ ਮਨ ਨੂੰ ਵੀ ਲੱਗਾ, ਮੈਂ ਕਿਹਾ ਇਹਨੇ ਕੋਈ ਨਾ ਕੋਈ ਬੰਦਾ ਚੱਕਣਾ।
ਅੱਛਾ ਜੀ। ਜੀ।
ਤੇ ਉਹ ਪਹਿਲਾਂ ਉੱਥੋਂ ਸਕੂਲ ਵਾਲੀ ਬੱਸ ਲੰਘਦੀ ਪਈ ਸੀਗੀ, ਉਹਨੇ ਆਪਣਾ ਬਚਾਅ ਕੀਤਾ।
ਜੀ। ਜੀ।
ਉਸ ਤੋਂ ਬਾਅਦ ਫੇਰ ਇੰਨਾ ਤੇਜ਼ ਗਿਆ ਅੱਗੇ, ਜਦੋਂ ਮੈਂ ਅੱਗੇ ਜਾ ਕੇ ਪੁ- ਦੇਖਿਆ ਦੁਬਾਰਾ ਤੇ ਉੱਥੇ ਬੰਦਾ ਸੱਚੀ ਚੱਕਿਆ, ਮਤਲਬ ਮਾਰਿਆ ਪਿਆ ਸੀਗਾ ਉਹਨੇ ਵੀ ਆਪ।
ਮੌਕੇ ਤੇ ਹੋ ਗਏ ਸੀ ਡੈਥ ਜਾਂ ਜ਼ਖਮੀ ਸੀਗੇ ਜੀ?
ਮੇਰਾ ਡੈਡ ਹੀ ਸੀਗਾ ਇੱਕ ਤਰ੍ਹਾਂ ਦਾ, ਪਰ ਸਾਹ ਲੈ ਰਿਹਾ ਸੀ। ਮੈਂ ਆਪਣੀ ਐਕਟਿਵਾ ਤੇ ਬਿਠਾ ਕੇ ਤੇ ਫਿਰ ਮੈਂ ਸਿਵਲ ਹਸਪੀਟਲ ਲੈ ਕੇ ਆਇਆ ਉਹਨੂੰ।
ਤੁਸੀਂ ਲੈ ਕੇ ਆਏ ਹੋ ਜ਼ਖਮੀ ਹਾਲਤ 'ਚ ਉਹਨਾਂ ਨੂੰ?
ਹਾਂਜੀ, ਮੈਂ ਲੈ ਕੇ ਆਇਆ ਸੀ। ਹਾਂਜੀ, ਹਾਂ, ਮੈਂ ਮੈਂ ਹੀ ਲੈ ਕੇ ਆਇਆ ਸੀਗਾ ਜੀ।
ਕਿ- ਜ਼ਖਮੀ ਜਦੋਂ ਸੀਗੇ ਤੁਸੀਂ ਲੈ ਕੇ ਆਏ? ਕੀ ਨਾਮ ਸੀ ਉਹਨਾਂ ਦਾ ਜੀ?
ਤੇ ਉਹਨਾਂ ਦਾ ਬਲਵੀਰ ਸਿੰਘ ਕਹਿੰਦੇ ਆ, ਪਿੰਡ ਦੇ ਆ ਉੱਥੇ। ਤੇ ਮੈਂ ਇੱਥੇ ਨਈਵਾਦੀ ਰਹਿੰਦਾ ਆਪਣੇ ਨਿਊ ਸੁਖੀਆਬਾਦ।
ਅੱਛਾ ਜੀ। ਅੱਛਾ, ਤੁਸੀਂ ਰਾਹਗੀਰ ਲੰਘ ਰਹੇ ਸੀਗੇ
ਹਾਂਜੀ, ਮੈਂ ਲੰਘਦਾ ਪਿਆ ਸੀਗਾ ਤੇ ਮੈਂ ਕਿਹਾ ਚਲੋ ਸ਼ਾਇਦ ਬਚ ਜਾਵੇ, ਮੈਂ ਇਹਨੂੰ ਲੈ ਕੇ ਸਿਵਲ ਹਸਪੀਟਲ ਪਹੁੰਚਾਇਆ, ਪਰ ਹਜੇ ਤੱਕ ਵੀ ਇੱਥੇ ਦੇਖ ਲਓ ਤੁਸੀਂ, ਕੋਈ ਆਇਆ ਨਹੀਂ, ਕੋਈ ਕਾਰਵਾਈ ਚੱਲੀ।
ਜੀ। ਤੇ ਅ, ਕਿੰਨੀ ਕੁ ਉਮਰ ਹੋ ਗਈ, ਸੌਰੀ, ਕਿੱਥੇ ਹੋਇਆ ਸੀ ਐਕਸੀਡੈਂਟ ਇਹ?
ਐਕਸੀਡੈਂਟ ਇਹ ਹੋਇਆ ਜਿਮ ਦੇ ਕੋਲ, ਉੱਥੇ ਸ਼ੰਭੂ ਦੀ ਬੋਡੀ ਆ ਸਾਈਂ ਬਾਬਾ ਦਾ ਮੰਦਿਰ ਦੇ ਕੋਲ।
ਜੀ ਜੀ ਜੀ।
ਹਾਂ, ਉੱਥੇ ਹੋਇਆ ਸੀਗਾ।
ਤੇ ਅ, ਤੁਸੀਂ ਕੋਈ ਫੋਨ ਕੀਤਾ ਥ- ਥਾਣਾ ਸਦਰ ਨੂੰ ਜਾਂ ਕਿੱਦਾਂ, ਕੋਈ ਆਇਆ ਹਲੇ?
ਨਹੀਂ, ਮੈਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ ਸੀਗਾ ਤੇ ਇੱਕ ਸੌ ਨੰਬਰ ਤੇ ਫੋਨ ਕੀਤਾ ਸੀਗਾ।
ਅੱਛਾ ਜੀ। ਅੱਛਾ ਜੀ।
ਇੱਕ ਸੌ ਬਾਰਾਂ ਵਾਲੇ ਤਾਂ ਆ ਗਏ ਸੀਗੇ ਤੇ ਬਾਕੀ ਹਜੇ ਦੇਖੋ ਆਉਂਦੇ ਪਏ ਆ, ਹਜੇ ਤੱਕ ਤਾਂ ਕੋਈ ਨਹੀਂ ਆਇਆ।
ਜੀ। ਥਾਣਾ ਸਦਰ ਕੋਈ ਨਹੀਂ ਆਇਆ ਹਲੇ ਤੱਕ?
ਬਾਕੀ ਆ ਜਾਣਾ।
ਕਿੰਨੀ ਕੁ ਦੇਰ ਹੋ ਗਈ ਜੀ?
ਹਾਂਜੀ, ਮੇਰੇ ਖਿਆਲ ਨਾਲ ਐਕਸੀਡੈਂਟ ਦਸ ਵੱਜ ਕੇ ਚਾਲੀ ਕੁ ਮਿੰਟ ਤੇ ਹੋਇਆ ਹੈ।
ਕਿੰਨੀ ਕੁ ਦੇਰ ਹੋ ਗਈ ਆ ਅ, ਇਹ ਹੋਇਆ ਨੂੰ? ਤੇ ਹੁਣ ਕਿੰਨਾ ਸਮਾਂ ਹੋ ਗਿਆ ਜੀ?
ਸਮਾਂ ਦੇਖ ਲਓ ਤੁਸੀਂ, ਡੇਢ ਵੱਜ ਗਿਆ ਹੋਣਾ, ਇੱਕ ਵੱਜ ਗਿਆ।
ਇੱਕ ਵਜੇ ਜੀ, ਇੱਕ ਵਜੇ।
ਤੇ ਕੋਈ ਨਹੀਂ ਆਇਆ ਸ- ਪੁਲਿਸ ਡਿਪਾਰਟਮੈਂਟ?
ਹਜੇ ਤੱਕ ਤਾਂ ਕੋਈ ਵੀ ਨਹੀਂ ਆਇਆ।
ਸਰ ਜੇ।